ਮੈਂ ਕਿ ਯਾਰ, ਤੁਸੀਂ ਜੇ ਪੰਜਾਬ 'ਚ ਰਹਿਣ ਵਾਲੇ ਜੋ ਤੇ ਪੰਜਾਬ 'ਚ ਰਹਿ ਕੇ ਕੋਈ ਕੰਮ ਕਰਨਾ ਚਾਹੀਦਾ ਹੈ, ਬਾਹਰ ਨੂੰ ਮੂਵ ਔਨ ਨਹੀਂ ਹੋਣਾ ਚਾਹੀਦਾ। ਤੇ ਡੈਫੀਨਿਟਲੀ ਜੇ ਤੁਸੀਂ ਪੰਜਾਬ 'ਚ ਰਹੋਗੇ ਤੇ ਪੰਜਾਬੀ ਤੁਹਾਡੀ ਸਪੋਰਟ ਕਰਨਗੇ। ਬਾਹਰ ਜਾ ਕੇ ਵੀ ਤੁਸੀਂ ਮਿਹਨਤ ਕਰਨੀ ਹੈ ਤਾਂ ਇੱਥੇ ਰਹਿ ਕੇ ਕਰੋ। ਹਾਂ, ਬੇਸਿਕਲੀ ਰੋਡ ਤੇ ਕੰਮ ਕਰਨਾ ਕੋਈ ਨਹੀਂ ਚਾਹੁੰਦਾ। ਅਹ, ਅਹ, ਕਿਸੇ ਕੋਲ ਇੰਨੇ ਪੈਸੇ ਨਹੀਂ ਹੁੰਦੇ ਕਿ ਉਹ ਸਿੱਧਾ ਕੋਈ ਆਪਣਾ ਰੈਸਟੋਰੈਂਟ ਓਪਨ ਕਰ ਲੇ ਜਾਂ ਕੋਈ ਉਹ ਓਪਨ ਕਰ ਲੇ, ਹਨਾ। ਇੰਨੇ ਪੈਸੇ ਕਾਹਤੋਂ ਇਨਵੈਸਟ ਕਰਨੇ ਆ? ਬੰਦਾ ਛੋਟੇ ਤੋਂ ਸਟਾਰਟ ਕਰੇ, ਫਿਰ ਵੱਡੇ ਨੂੰ ਮੂਵ ਔਨ ਹੋਏ। ਤੇ ਮੇਰਾ ਮੰਨਣਾ ਉਹ ਸੀ ਕਿ ਚਲੋ ਛੋਟੇ ਤੋਂ ਸਟਾਰਟ ਕਰੀਏ, ਜੇ ਕੋਈ ਵਧੀਆ ਰਿਸਪੌਂਸ ਮਿਲੂਗਾ ਤਾਂ ਡੈਫੀਨਿਟਲੀ ਬੰਦਾ ਵੱਡੇ ਵੱਲ ਮੂਵ ਔਨ ਹੁੰਦਾ ਹੈ। ਹੁਣ ਮੈਂ ਅਪਰੋਕਸੀਮੇਟਲੀ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦਾ ਜਿਹੜਾ ਮੇਰਾ ਸੈਟਅਪ ਸੈਟਅਪ ਹੈਗਾ, ਜਿਹੜਾ ਮੈਂ ਇੱਥੇ ਸੈਟਅਪ ਕੀਤਾ, ਤੇ ਉਹਨੇ ਤੋਂ ਬੰਦਾ ਸਟਾਰਟ ਕਰੇ, ਨਾਲੇ ਉਹਨੂੰ ਪਤਾ ਚੱਲਦਾ ਕਿ ਮੈਨੂੰ ਰਿਸਪੌਂਸ ਕੀ ਮਿਲਦਾ ਪਿਆ। ਬੰਦਾ ਜ਼ਿਆਦਾ ਪੈਸਾ ਲਾ ਕੇ ਉਹਨੂੰ ਰਿਸਪੌਂਸ ਵਧੀਆ ਨਹੀਂ ਮਿਲਦਾ, ਉਹ ਨੈਗੇਟਿਵ ਹੁੰਦਾ ਹੈ ਤੇ ਉਹ ਡਿਪਰੈਸ਼ਨ 'ਚ ਜਾਂਦਾ ਹੈ। ਤੇ ਛੋਟੇ ਤੋਂ ਸਟਾਰਟ ਕਰਨਾ ਚਾਹੀਦਾ ਬੰਦੇ ਨੂੰ ਨਾ।
ਜਿਵੇਂ ਕਿ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ, ਉਹਨਾਂ ਦਾ ਸੁਪਨਾ ਹੁੰਦਾ ਹੈ ਕਿ ਅਸੀਂ ਪੜ੍ਹ ਲਿਖ ਕੇ ਚੰਗੀ ਕਮਾਈ ਕਰੀਏ, ਪਰ ਜਿਵੇਂ ਹੀ ਉਹ ਪੜ੍ਹਾਈ ਕੰਪਲੀਟ ਕਰਦੇ ਨੇ ਤਾਂ ਉਹਨਾਂ ਦੇ ਮਨਾਂ ਵਿੱਚ ਆਉਂਦਾ ਹੈ ਕਿ ਅਸੀਂ ਵਿਦੇਸ਼ ਜਾ ਕੇ ਚੰਗੀ ਕਮਾਈ ਕਰ ਸਕਦੇ ਹਨ, ਕਿਉਂਕਿ ਉਹਨਾਂ ਨੂੰ ਲ- ਉਹਨਾਂ ਦੇ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਉਹਨਾਂ ਲਈ ਕੋਈ ਕੰਮਕਾਰ ਨਹੀਂ। ਪਰ ਜੇ ਦੇਖਿਆ ਜਾਵੇ ਤਾਂ ਅੱਜ ਤੁਹਾਨੂੰ ਉਸ ਨੌਜਵਾਨ ਦੇ ਨਾਲ ਮਿਲਾਵਾਂਗੇ ਜਿਹਦੇ ਵੱਲੋਂ ਗ੍ਰੈਜੂਏਟ ਕੀਤੀ ਹੋਈ ਹੈ ਔਰ ਅਤੇ ਵਿਦੇਸ਼ ਨਾ ਜਾ ਕੇ ਉਸਨੇ ਖੁਦ ਆਪਣਾ ਵਧੀਆ ਕਾਰੋਬਾਰ ਕੀਤਾ ਹੈ, ਵਧੀਆ ਸੈਟਅਪ ਲਾਇਆ ਹੈ, ਜਿਸ ਦੇ ਨਾਲ ਉਹ ਵਧੀਆ ਕਮਾਈ ਕਰ ਰਿਹਾ ਹੈ। ਸੋ ਗੱਲ ਕਰਾਂਗੇ ਅੰਮ੍ਰਿਤਸਰ ਦੇ ਉਸ ਨੌਜਵਾਨ ਦੀ ਜਿਹੜਾ ਕਿ ਪੰਜਾਬ ਦੀ ਆਪਣੀ ਡਰਿੰਕ, ਪੁਰਾਣੇ ਪੰਜਾਬ ਦੀ ਜਿਹੜੀ ਕਿ ਲੱਸੀ ਮੰਨੀ ਜਾਂਦੀ ਸੀ ਔਰ ਬਜ਼ੁਰਗਾਂ ਵੱਲੋਂ ਵੀ ਲੱਸੀ ਨੂੰ ਵਧੀਆ ਫਾਇਦੇਮੰਦ ਦੱਸਿਆ ਗਿਆ ਹੈ। ਉਸ ਦੇ ਵੱਲੋਂ ਇੱਕ ਮੈਂਗੋ ਲੱਸੀ ਅਤੇ ਚਾਟੀ ਵਾਲੀ ਲੱਸੀ ਜੋ ਕਿ ਹੱਥੀਂ ਰਿੜਕ ਕੇ ਉਹ ਖੁਦ ਬਣਾਉਂਦਾ ਹੈ ਤੇ ਉਸ ਵੱਲੋਂ ਇਹ ਤਿਆਰ ਕੀਤੀ ਜਾਂਦੀ ਹੈ। ਸੋ ਅਸੀਂ ਖੜੇ ਹਾਂ ਕੰਪਨੀ ਬਾਗ ਦੇ ਬਾਹਰ, ਜਿੱਥੇ ਕਿ ਇਸ ਨੌਜਵਾਨ ਵੱਲੋਂ ਛੋਟਾ ਜਿਹਾ ਸੈਟਅਪ ਲਾਇਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਵਧੀਆ ਤਰੀਕੇ ਨਾਲ ਉਸ ਨੌਜਵਾਨ ਵੱਲੋਂ ਇਸ ਸੜਕ ਦੇ ਉੱਤੇ ਸੈਟਅਪ ਲਾ ਕੇ ਛੋਟੀ ਜਿਹੀ ਜਿਹੜੀ ਦੀ ਦੁਕਾਨ ਹੈ, ਇੱਕ ਟੇਬਲ ਲੱਗਾ ਹੋਇਆ ਹੈ ਔਰ ਉਹਦੇ ਉੱਤੇ ਇੱਕ ਅ, ਬਰਫ਼ ਦਾ ਜਿਹਦੇ ਵਿੱਚ ਠੰਡੀ ਰਹਿੰਦੀ ਲੱਸੀ, ਉਹ ਰੱਖਿਆ ਹੋਇਆ ਫਰਿੱਜ, ਛੋਟਾ ਜਿਹਾ ਫਰਿੱਜ ਨੂੰ ਕਹਿ ਸਕਦੇ ਹਾਂ। ਔਰ ਇਸ ਨੌਜਵਾਨ ਵੱਲੋਂ ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਇਹ ਆਪਣਾ ਕੰਮਕਾਰ ਕੀਤਾ ਜਾਂਦਾ ਹੈ ਔਰ ਵਧੀਆ ਤਰੀਕੇ ਨਾਲ ਕਮਾਈ ਕਰਦਾ ਹੈ। ਜਿਵੇਂ ਕਿ ਅੱਜ ਕੱਲ੍ਹ ਦੇ ਨੌ- ਨੌਜਵਾਨ ਜਿਹੜੇ ਨੇ, ਉਹ ਕਹਿੰਦੇ ਨੇ ਕਿ ਇੱਥੇ ਕੋਈ ਕੰਮਕਾਰ ਨਹੀਂ ਹੈ, ਸਾਡੇ ਕੋਲ ਕੋਈ ਕਮਾਈ ਦਾ ਸਾਧਨ ਨਹੀਂ ਹੈ, ਪਰ ਇਸ ਨੌਜਵਾਨ ਨੂੰ ਦੇਖ ਕੇ ਬਿਲਕੁਲ ਨਹੀਂ ਲੱਗਦਾ ਕਿ ਇੱਥੇ ਕੰਮ ਨਹੀਂ, ਕਿਉਂਕਿ ਇਹ ਨੌਜਵਾਨ ਜਿਹੜਾ ਕਿ ਵਧੀਆ ਕਮਾਈ ਕਰ ਰਿਹਾ ਹੈ, ਖੁਦ ਆਪਣਾ ਕਾਰੋਬਾਰ ਕੀਤਾ ਹੈ। ਔਰ ਤੁ- ਤੁਹਾਨੂੰ ਦਿਖਾਵਾਂਗੇ ਕਿ ਇਹ ਜਿਹੜੀ ਚਾਟੀ ਪਈ ਹੈ, ਇਸ ਦੇ ਵਿੱਚ ਇਸ ਨੌਜਵਾਨ ਵੱਲੋਂ ਸਵੇਰੇ ਆ ਕੇ ਸਭ ਤੋਂ ਪਹਿਲਾਂ ਚਾਟੀ ਦੀ ਲੱਸੀ ਤਿਆਰ ਕੀਤੀ ਜਾਂਦੀ ਹੈ, ਮੈਂਗੋ ਵਾਲੀ ਲੱਸੀ ਤਿਆਰ ਕੀਤੀ ਜਾਂਦੀ ਹੈ ਅਤੇ ਉਸ ਤੋਂ ਬਾਅਦ ਇਹ ਆਪਣੀ ਦੁਕਾਨ ਤੇ ਰੱਖ ਕੇ ਲੋਕਾਂ ਨੂੰ ਸਰਵ ਕਰਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਲੋਕ ਆ ਕੇ ਇਸ ਤੋਂ ਇਹ ਮੈਂਗੋ ਵਾਲੀ ਲੱਸੀ, ਚਾਟੀ ਵਾਲੀ ਲੱਸੀ ਪੀ ਕੇ ਜਾਂਦੇ ਹਨ, ਕਿਉਂਕਿ ਜਿਹੜਾ ਵੀ ਕੋਈ ਆ ਕੇ ਇੱਕ ਵਾਰੀ ਪੀ ਲੈਂਦਾ ਹੈ, ਉਹ ਦੁਬਾਰਾ ਦੁਬਾਰਾ ਆਉਂਦਾ ਹੈ। ਸਭ ਤੋਂ ਵੱਡੀ ਗੱਲ, ਸਫਾਈ ਦਾ ਵਧੀਆ ਧਿਆਨ ਰੱਖਿਆ ਹੈ, ਬਿਲਕੁਲ ਸਾਫ਼ ਸੁਥਰਾ ਕੰਮ ਹੈ ਔਰ ਛੋਟਾ ਜਿਹਾ ਸੈਟਅਪ ਲਾਇਆ ਹੈ ਔਰ ਨੌਜਵਾਨ ਦੇਖ ਸਕਦੇ ਹੋ ਕਿ ਅ, ਵਧੀਆ ਖੁਸ਼ ਦਿਖਾਈ ਦੇ ਰਿਹਾ ਹੈ। ਗੱਲਬਾਤ ਜ਼ਰੂਰ ਜ਼ਰੂਰ ਕਰਾਂਗੇ ਨੌਜਵਾਨ ਦੇ ਨਾਲ ਕਿ ਉਸ ਦੇ ਮਨ ਵਿੱਚ ਕਿਵੇਂ ਖਿਆਲ ਹੈ ਕਿ ਆਪਾਂ ਇਹ ਸੈਟਅਪ ਲਾਇਆ ਜਾਵੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਵਧੀਆ ਤਰੀਕੇ ਨਾਲ ਉਸਦੇ ਵੱਲੋਂ ਜਿਹੜੀ ਕਿ ਇਹ ਇੱਕ ਅ, ਚਾਟੀ ਵਾਲੀ ਲੱਸੀ, ਮੈਂਗੋ ਲੱਸੀ ਤਿਆਰ ਕੀਤੀ ਜਾਂਦੀ ਹੈ ਔਰ ਫ੍ਰਿਜ ਦੇ ਵਿੱਚ ਇਹ ਸਾਰਾ ਦਿਨ ਠੰਡੀ ਰਹਿੰਦੀ ਹੈ। ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਅਹ ਮੇਰਾ ਨਾਮ ManpreetSingh ਹੈ ਭਾਈ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਕਿ ਤੁਸੀਂ ਛੋਟਾ ਜਿਹਾ ਕਾਰੋਬਾਰ ਕੀਤਾ ਹੈ, ਕਿਉਂਕਿ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ ਉਹ ਵਿਦੇਸ਼ਾਂ ਰੁਖ ਕਰਦੇ ਨੇ, ਪਰ ਤੁਸੀਂ ਪੰਜਾਬ ਦੇ ਵਿੱਚ ਰਹਿ ਕੇ ਆਪਣਾ ਕਾਰੋਬਾਰ?
ਬੇਸਿਕਲੀ ਮੈਂ ਕਹਿੰਦਾ ਪਿਆ ਕਿ ਯਾਰ ਤੁਸੀਂ ਜੇ ਪੰਜਾਬ 'ਚ ਰਹਿਣ ਵਾਲੇ ਜੋ ਤੇ ਪੰਜਾਬ 'ਚ ਰਹਿ ਕੇ ਕੋਈ ਕੰਮ ਕਰਨਾ ਚਾਹੀਦਾ ਹੈ, ਬਾਹਰ ਨੂੰ ਮੂਵ ਔਨ ਨਹੀਂ ਹੋਣਾ ਚਾਹੀਦਾ। ਤੇ ਡੈਫੀਨਿਟਲੀ ਜੇ ਤੁਸੀਂ ਪੰਜਾਬ 'ਚ ਰਹੋਗੇ ਤੇ ਪੰਜਾਬੀ ਤੁਹਾਡੀ ਸਪੋਰਟ ਕਰਨਗੇ। ਬਾਹਰ ਜਾ ਕੇ ਵੀ ਤੁਸੀਂ ਮਿਹਨਤ ਕਰਨੀ ਹੈ ਤੇ ਉਹ ਇੱਥੇ ਰਹਿ ਕੇ ਕਰੋ।
ਅਹ ਕੀ ਕੀ ਤਿਆਰ ਕਰਦੇ ਹੋ ਫਿਰ?
ਹਾਂ, ਬੇਸਿਕਲੀ ਮੈਂਗੋ ਲੱਸੀ ਹੁੰਦੀ ਹੈ ਤੇ ਚਾਟੀ ਵਾਲੀ, ਅਹ ਨਮਕੀਨ ਲੱਸੀ ਹੁੰਦੀ ਹੈ ਚਾਟੀ ਵਾਲੀ। ਹਾਂਜੀ।
ਕਿਵੇਂ ਫੁਰਨਾ ਮਨ ਦੇ ਵਿੱਚ ਆਇਆ? ਕਿਉਂਕਿ ਆਮ ਤੌਰ ਤੇ ਸੋਚੀਦਾ ਹੈ ਕਿ ਵੱਡੇ ਹੋ ਕੇ ਅਸੀਂ ਡਾਕਟਰ ਬਣਾਂਗੇ, ਆਹ ਕੁਝ ਕਰਾਂਗੇ, ਪਰ ਤੁਸੀਂ ਜਿਹੜਾ ਇਹ ਕਾਰੋਬਾਰ ਲੱਗ, ਕਿਉਂਕਿ ਅੱਜ ਕੱਲ੍ਹ ਦਾ ਨੌਜਵਾਨ ਜਿਹੜਾ ਸੜਕਾਂ ਤੇ ਕੰਮ ਕਰਨ ਨੂੰ ਤਿਆਰ ਨਹੀਂ ਹੈਗਾ, ਪਰ ਤੁਸੀਂ ਕਰ ਰਹੇ ਹੋ, ਤੇ ਕਿਵੇਂ ਲੱਗਦਾ ਵੀ ਇਹੀ ਕੰਮ ਕਰਨ ਵਧੀਆ ਸੰਤੁਸ਼ਟੀ?
ਬੇਸਿਕਲੀ ਰੋਡ ਤੇ ਕੰਮ ਕਰਨਾ ਕੋਈ ਨਹੀਂ ਚਾਹੁੰਦਾ। ਅਹ, ਅਹ, ਕਿਸੇ ਕੋਲ ਇੰਨੇ ਪੈਸੇ ਨਹੀਂ ਹੁੰਦੇ ਕਿ ਉਹ ਸਿੱਧਾ ਕੋਈ ਆਪਣਾ ਰੈਸਟੋਰੈਂਟ ਓਪਨ ਕਰ ਲੇ ਜਾਂ ਕੋਈ ਉਹ ਓਪਨ ਕਰ ਲੇ, ਹਨਾ। ਇੰਨੇ ਪੈਸੇ ਕਾਹਤੋਂ ਇਨਵੈਸਟ ਕਰਨੇ ਆ? ਬੰਦਾ ਛੋਟੇ ਤੋਂ ਸਟਾਰਟ ਕਰੇ, ਫਿਰ ਵੱਡੇ ਨੂੰ ਮੂਵ ਔਨ ਹੋਏ। ਤੇ ਮੇਰਾ ਮੰਨਣਾ ਉਹ ਸੀ ਕਿ ਚਲੋ ਛੋਟੇ ਤੋਂ ਸਟਾਰਟ ਕਰੀਏ, ਜੇ ਕੋਈ ਵਧੀਆ ਰਿਸਪੌਂਸ ਮਿਲੂਗਾ ਤਾਂ ਡੈਫੀਨਿਟਲੀ ਬੰਦਾ ਵੱਡੇ ਵੱਲ ਮੂਵ ਔਨ ਹੁੰਦਾ ਹੈ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ?
ਅਪਰੋਕਸੀਮੇਟਲੀ ਦੋ ਮਹੀਨੇ ਹੋ ਗਏ ਭਾਈ ਮੈਨੂੰ ਇੱਥੇ ਵਰਕ ਕਰਦੇ ਹੋਏ ਨਾ, ਤੇ ਕਾਫੀ ਵਧੀਆ ਚੱਲਦਾ ਪਿਆ, ਰਿਸਪੌਂਸ ਵੀ ਕਾਫੀ ਵਧੀਆ।
ਕੋਈ ਵੀ ਕੰਮ ਕਾਰ ਸ਼ੁਰੂ ਕਰਨਾ ਤੇ ਲੱਖਾਂ ਰੁਪਏ ਲੱਗਦੇ ਨੇ, ਤੁਹਾਨੂੰ ਕਿੰਨੇ ਕਿੱਥੇ?
ਅਪਰੋਕਸੀਮੇਟਲੀ ਜੇ ਤੁਸੀਂ ਛੋਟਾ ਸਟਾਰਟਅਪ ਸਟਾਰਟ ਕਰੋਗੇ ਤੇ ਲੱਖਾਂ ਦੀ ਲੋੜ ਨਹੀਂ ਹੈਗੀ ਤੁਹਾਨੂੰ, ਕਿਉਂਕਿ ਜੇ ਤੁਸੀਂ ਲੱਖ 'ਚ ਹੀ ਲਾਉਣੇ ਆ ਤੇ ਫਿਰ ਬੰਦੇ ਬਾਹਰ ਨੂੰ ਮੂਵ ਔਨ ਹੁੰਦੇ ਪਏ ਆ। ਤੇ ਮੈਂ ਕਹੂੰਗਾ ਇੰਨੇ ਪੈਸੇ ਇਨਵੈਸਟ ਕਰਨ ਦੀ ਲੋੜ ਨਹੀਂ ਹੈਗੀ, ਬੰਦਾ ਛੋਟੇ ਤੋਂ ਸਟਾਰਟ ਕਰੇ। ਹੁਣ ਮੈਂ ਅਪਰੋਕਸੀਮੇਟਲੀ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦਾ ਜਿਹੜਾ ਮੇਰਾ ਸੈਟਅਪ ਸੈਟਅਪ ਹੈਗਾ, ਜਿਹੜਾ ਮੈਂ ਇੱਥੇ ਸੈਟਅਪ ਕੀਤਾ, ਤੇ ਉਹਨੇ ਤੋਂ ਬੰਦਾ ਸਟਾਰਟ ਕਰੇ, ਨਾਲੇ ਉਹਨੂੰ ਪਤਾ ਚੱਲਦਾ ਕਿ ਮੈਨੂੰ ਰਿਸਪੌਂਸ ਕੀ ਮਿਲਦਾ ਪਿਆ। ਬੰਦਾ ਜ਼ਿਆਦਾ ਪੈਸਾ ਲਾ ਕੇ ਉਹਨੂੰ ਰਿਸਪੌਂਸ ਵਧੀਆ ਨਹੀਂ ਮਿਲਦਾ, ਉਹ ਨੈਗੇਟਿਵ ਹੁੰਦਾ ਹੈ ਤੇ ਉਹ ਡਿਪਰੈਸ਼ਨ 'ਚ ਜਾਂਦਾ ਹੈ। ਤੇ ਛੋਟੇ ਤੋਂ ਸਟਾਰਟ ਕਰਨਾ ਚਾਹੀਦਾ ਬੰਦੇ ਨੂੰ ਨਾ।
ਅਹ ਲੱਗਦਾ ਨਹੀਂ ਕਿ ਮਨ ਦੇ ਵਿੱਚ ਕਈ ਵਾਰੀ ਆਉਂਦਾ ਹੋਵੇ, ਯਾਰ ਛੱਡੋ ਮੈਂ ਕਿੱਥੇ ਬੈਠਾ, ਮੈਂ ਛੱਡੋ ਬਾਹਰ ਨਿਕਲ ਜਾਂਦਾ, ਇੱਥੇ ਕੀ ਹੈ?
ਨਹੀਂ, ਪੰਜਾਬੀ ਨਾ ਜਿਹੜੇ ਆਪਣੇ ਪੰਜਾਬੀ ਹੈਗੇ ਨਾ, ਉਹ ਦਿਲ ਦੇ ਬਹੁਤ ਵਧੀਆ ਹੈਗੇ ਆ। ਉਹ ਲੱਗਣ ਨਹੀਂ ਦਿੰਦੇ ਤੁਸੀਂ ਕਿ ਮਤਲਬ ਕਿਹੜੀ ਜਗ੍ਹਾ ਤੇ ਆ ਗਏ ਹੋ, ਮਤਲਬ ਬਹੁਤ ਵਧੀਆ ਪਿਆਰ ਦਿੰਦੇ ਪਏ ਮੈਨੂੰ ਨਾ, ਕਾਫੀ ਵਧੀਆ ਰਿਸਪੌਂਸ ਮਿਲਦਾ ਪਿਆ।
ਹਾਂ, ਜਿਹੜੇ ਨੌਜਵਾਨ ਕਹਿੰਦੇ ਨੇ ਇੱਥੇ ਕੰਮ ਕਾਰ ਨਹੀਂ ਹੈਗਾ, ਵਿਦੇਸ਼ਾਂ ਨੂੰ ਚੱਲੀਏ, ਉਹਨਾਂ ਲਈ ਕੀ ਅਪੀਲ ਕਰੋਗੇ?
ਮੈਂ ਕਹਿੰਦਾ ਇੱਥੇ ਇੰਨਾ ਕੰਮ ਹੈਗਾ, ਬੇਸਿਕਲੀ ਨਾ ਸਾਡੀ ਨਜ਼ਰ ਜਿਹੜੀ ਹੈਗੀ ਨਾ, ਸਾਡੀ ਨਜ਼ਰ ਤੋਂ ਲੁਕਿਆ ਹੈ ਕੰਮ, ਤੇ ਨਾ ਹੀ ਸਾਨੂੰ ਕੋਈ ਗਾਈਡ ਕਰਨ ਵਾਲਾ ਕਿ ਅਸੀਂ ਕਿਹੜਾ ਕੰਮ ਕਰੀਏ। ਬਸ ਹਾਂ, ਇੱਕ ਚਾਲ ਫੜੀ ਹੈ ਕਿ ਹਾਂ ਬਾਹਰ ਨੂੰ ਮੂਵ ਔਨ ਹੋਣਾ ਹੈ ਤੇ ਬਾਹਰ ਨੂੰ ਮੂਵ ਔਨ ਹੋਣਾ ਹੈ।
ਵਧੀਆ ਸੰਤੁਸ਼ਟੀ ਇੱਥੇ?
ਬਿਲਕੁਲ ਭਾਈ, ਬਿਲਕੁਲ ਖੁਸ਼ ਹਾਂ ਮੈਂ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ?
ਅਪਰੋਕਸੀਮੇਟਲੀ ਬਾਰਾਂ ਵਜੇ ਤੋਂ ਮੈਂ ਇੱਥੇ ਸਾਢੇ ਕੁ ਪੰਜ ਛੇ ਵਜੇ ਤੱਕ ਰਹਿਣਾ ਇੱਥੇ।
ਲੋਕੇਸ਼ਨ ਕੀ ਹੈ?
ਲੋਕੇਸ਼ਨ ਹੈਗੀ ਆ ਮਾਲਵੀਆ ਰੋਡ ਤੇ ਆਪਣਾ ਫੁਲਕਾਰੀ ਸ਼ੋਰੂਮ ਦੇ ਆਪੋਜ਼ਿਟ ਲਾਉਣਾ, ਆਰਟ ਗੈਲਰੀ ਨਾਲ ਹੈਗੀ ਹੈ, ਉਹਦੇ ਆਪੋਜ਼ਿਟ ਮੈਂ ਇੱਥੇ ਲਾਣਾ ਆਪਣਾ ਨੋਵਲਟੀ ਤੋਂ ਸਟਾਲ।
ਜਿੰਨਾ ਕੁ ਮਟੀਰੀਅਲ ਤਿਆਰ ਕਰਦੇ ਹੋ ਕਿ ਉਹ ਤੋਂ ਬਚ ਜਾਂਦਾ ਜਾਂ ਬਸ ਬਚ?
ਨਹੀਂ ਨਹੀਂ, ਬਿਲਕੁਲ ਭਾਈ, ਮੈਂ ਅਹ, ਨਾਲ ਨਾਲ ਮਟੀਰੀਅਲ ਜਿਹੜਾ ਹੈਗਾ ਉਹ ਤਿਆਰ ਹੁੰਦਾ ਮੇਰਾ, ਤੇ ਅਪਰੋਕਸੀਮੇਟਲੀ ਵੀਹ ਲੀਟਰ ਮਾਲ ਲੱਗ ਜਾਂਦਾ ਮੇਰਾ ਦਿਨ ਦਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਅਹ ਇਸ ਨੌਜਵਾਨ ਨੂੰ ਜਿਹੜਾ ਜਿੰਨਾ ਵੀ ਸਮਾਨ ਤਿਆਰ ਕੀਤਾ ਜਾਂਦਾ ਸਾਰਾ ਹੀ ਵਿਕ ਜਾਂਦਾ, ਔਰ ਵੱਡੀ ਗਿਣਤੀ ਵਿੱਚ ਜਿਹੜੇ ਕਿ ਇੱਥੇ ਲੋਕ ਰੁਕ ਕੇ ਜਾਂਦੇ ਨੇ। ਭਾਵੇਂ ਦੇਖੋ ਗਰਮੀ ਬਹੁਤ ਹੈ ਔਰ ਧੁੱਪ ਵੀ ਹੈ, ਪਰ ਫਿਰ ਵੀ ਧੁੱਪ ਦੇ ਵਿੱਚ ਲੋਕ ਇੱਥੇ ਆ ਕੇ ਇਸ ਤੋਂ ਚਾਟੀ ਵਾਲੀ ਲੱਸੀ, ਮੈਂਗੋ ਵਾਲੀ ਲੱਸੀ ਪੀ ਕੇ ਜਾਂਦੇ ਹਨ। ਸੋ ਗੱਲਬਾਤ ਜ਼ਰੂਰ ਕਰਾਂਗੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਗਿਣਤੀ ਦੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਲੋਕ ਇੱਥੇ ਆ ਕੇ ਇਸ ਨੌਜਵਾਨ ਦੇ ਕੋਲੋਂ ਚਾਟੀ ਦੀ ਲੱਸੀ, ਮੈਂਗੋ ਲੱਸੀ ਪੀਂਦੇ ਹਨ ਔਰ ਉਹਨਾਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਸਾਨੂੰ ਬੜੀ ਖੁਸ਼ੀ ਹੁੰਦੀ ਕਿ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ ਆਪਣਾ ਖੁਦ ਦਾ ਕਾਰੋਬਾਰ ਇੱਥੇ ਕਰਦੇ ਨੇ। ਸੋ ਇਸ ਜਿਹੜਾ ਕਿ ਨੌਜਵਾਨ ਨੇ ਦੱਸਿਆ ਕਿ ਅਠਾਰਾਂ ਵੀਹ ਲੱਖ ਰੁਪਏ ਲਾਉਣ ਦੀ ਲੋੜ ਨਹੀਂ, ਆਪਣੇ ਥੋੜੇ ਪੈਸਿਆਂ ਦੇ ਵਿੱਚ ਇੱਥੇ ਤੁਸੀਂ ਕਾਰੋਬਾਰ ਸ਼ੁਰੂ ਕਰ ਸਕਦੇ ਹੋ, ਕਿਉਂਕਿ ਇਹਨੇ ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਵਿਦੇਸ਼ੀ ਧਰਤੀ ਤੇ ਨਾ ਜਾ ਕੇ ਇੱਥੇ ਹੀ ਆਪਣਾ ਕਾਰੋਬਾਰ ਸ਼ੁਰੂ ਕਰੋ ਤੇ ਆਪਣੇ ਮਾਪਿਓ ਦੇ ਕੋਲ ਰਹੋ, ਆਪਣੇ ਪਰਿਵਾਰ ਦੇ ਵਿੱਚ ਰਹੋ। ਔਰ ਇਸ ਨੌਜਵਾਨ ਨੇ ਵੱਲੋਂ ਤਕਰੀਬਨ ਦਿਨ ਦੇ ਵਿੱਚ ਵੀਹ ਲੀਟਰ ਜਿਹੜਾ ਕਿ ਇਹ ਤਿਆਰ ਮਾਲ ਕੀਤਾ ਜਾਂਦਾ ਔਰ ਸਾਰਾ ਹੀ ਇਹਦੇ ਵੱਲੋਂ ਵੇਚਤਾ ਜਾਂਦਾ ਹੈ। ਸੋ ਇਹਦੇ ਮਨ ਦੇ ਵਿੱਚ ਕਾਫੀ ਖੁਸ਼ੀ ਹੈ ਔਰ ਵੱਧ ਤੋਂ ਵੱਧ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਕਿ ਆਪਣੇ ਪੰਜਾਬੀਆਂ ਦਾ ਸਾਥ ਦਿਓ।